ਸਰੀ ਜੀ।
ਮੇਰਾ ਨਾਮ ਹਰਪ੍ਰੀਤ ਕੌਰ ਹੈ, ਮੈਂ ਤਰਨ ਤਾਰਨ ਰੋਡ, ਮਰਬੇ ਵਾਲੀ ਗਲੀ, ਕ੍ਰਿਸ਼ਨਾ ਨਗਰ 'ਚ ਰਹਿੰਦੀ ਹਾਂ।
ਕੀ ਗੱਲ ਹੋਈ ਸਾਰੀ?
ਗੱਲ ਇਹ ਹੋਈ ਕਿ ਇਹ ਸਾਹਮਣੇ ਨਾ ਇਹ ਮਕਾਨ ਹੋ ਗਿਆ ਸੇਲ ਸਾਡਾ ਤੇ ਵੇਚ ਵਿਕ ਗਿਆ ਬਿਆਨੇ ਲੋਨ ਤੇ ਤੇ ਉਹ ਜਿਹੜਾ ਸਾਹਮਣਾ ਮਕਾਨ ਹੈ ਨਾ, ਉਹ ਪਲਾਟ ਤੁਸੀਂ ਦੇਖ ਰਹੇ ਹੋ, ਉਹ ਪਲਾਟ ਦੇ ਵਿੱਚ ਨਾ ਕੀ ਕਹਿੰਦੇ ਸਾਡੀ ਟਰਾਲੀ ਲੰਘਣੀ ਸੀ ਉਹਨਾਂ ਦੇ ਬੂਹੇ ਦੇ ਅੱਗੋਂ ਤੇ ਉਹਨਾਂ ਦੀ ਲੱਗੀ ਸੀ ਸਕੂਟਰੀ ਗਵਾਂਢੀਆਂ ਦੀ। ਮੈਂ ਕਿਹਾ ਸਕੂਟਰੀ ਪਰੇ ਕਰ ਲਓ। ਉਹਨਾਂ ਸਕੂਟਰੀ ਪਰੇ ਨਹੀਂ ਕਰਦੇ, ਕਹਿੰਦੇ ਅਸੀਂ ਇੱਥੇ ਹੀ ਲਾਉਣੀ ਹੈ ਸਕੂਟਰੀ। ਜੇ ਇਹਦੇ ਨਾਲ ਉਹਨਾਂ ਨੇ ਗਾਲਾਂ ਗੰ- ਗੰਦੀਆਂ ਮੰਦੀਆਂ ਕੱਢੀਆਂ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ। ਤੇ ਮੈਂ ਘੱਲੂਘਾਰੇ ਵਾਲੇ ਦਿਨ ਉੱਥੇ ਪੁਲਿਸ ਸਟੇਸ਼ਨ ਦੇ ਬੀ ਡਿਵੀਜ਼ਨ ਥਾਣੇ ਦੇ ਵਿੱਚ ਰਿਪੋਰਟ ਵੀ ਦੇ ਕੇ ਆਈ ਹਾਂ। ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ ਮੇਰੀ।
ਹੁਣ ਕੀ ਗੱਲ ਹੋਈ ਜਿਹੜੀ ਹੈ?
ਹੁਣ ਇਹਨਾਂ ਨੇ ਡੇਢ ਦੋ ਮਹੀਨੇ ਬਾਅਦ ਇਹਨਾਂ ਨੇ ਖੁੰਦਕਬਾਜੀ ਕੱਢੀ ਆ, ਲੁੱਟ ਖੋਹ ਇਹਨਾਂ ਨੇ ਅੰਦਰ ਕਰ ਦਿੱਤੀ ਆ। ਵੇਖੋ, ਸਾਰਾ ਮੇਰਾ ਗੇਟ ਤੋੜਤਾ। ਆਹ ਇੱਥੇ ਮੈਂ ਆਹ ਵਾਲੀ ਸਾਈਡ ਤੇ ਜੋ ਲੱਗਾ ਨਾ, ਇੱਧਰ ਵੀ ਇਹ ਲੱਗਾ ਹੋਇਆ ਸੀਗਾ, ਇਹਨਾਂ ਨੇ ਆ ਵੀ ਤੋੜਤਾ ਫੜ ਕੇ ਤੇ ਅੰਦਰ ਵੜ ਗਏ ਆ। ਉੱਤੋਂ ਤੀਜੀ ਘੱਟ ਤੋਂ ਘੱਟ ਪੰਦਰਾਂ ਬੰਦੇ ਹੋਣੇ ਆ।
ਕਿੰਨੇ ਕ ਬੰਦੇ ਆਏ ਸੀ ਜੀ?
ਮੈਂ ਤਾਂ ਗਾਲਾਂ ਕੱਢੂ ਜੇ ਮੈਂ ਪੁੱਤ ਨੂੰ ਕੁਝ ਹੋ ਗਿਆ ਤੇ ਸੱਤ ਇਕਵੰਜਾ ਕਹਿੰਦਾ ਮੇਰੇ ਤੇ ਅੱਗੇ ਚੱਲਦੀ ਪਈ ਹੈ ਤੇ ਜੇ ਤੇ ਤਿੰਨ ਸੌ ਦੋ ਤੇਰੇ ਪੁੱਤ ਨੂੰ ਮਾਰ ਕੇ ਹੋ ਜੂਗੀ ਤੇ ਮੈਂ ਕੀ ਕਰੂੰਗਾ? ਮੈਂ ਦੱਸੋ ਕਿੱਧਰ ਜਾਣਾ? ਮੇਰਾ ਤੇ ਕੋਈ ਸਿਰ ਤੇ ਹੋਰ ਹੈ ਵੀ ਨਹੀਂ ਹੈ ਜਿਹਦੇ ਕਰਕੇ ਮੈਂ ਅੱਗੇ ਆਪਣੀ ਜ਼ਿੰਦਗੀ ਜੀਊ। ਮੈਂ ਤੇ ਆਪਣੇ ਵੀਹ ਚਾਲੀ ਸਾਲਾਂ ਦੀ ਹੋ ਗਈ, ਮੈਂ ਚਾਲੀ ਸਾਲ ਮੁੰਡੇ ਨੂੰ ਪਾਲ ਪਾਲ ਕੇ ਉਹਨੇ ਏਡਾ ਕੀਤਾ। ਜੇ ਅੱਜ ਮੇਰੇ ਮੁੰਡੇ ਨੂੰ ਕੁਝ ਹੋ ਗਿਆ, ਮੈਂ ਤੇ ਕੁਝ ਕਰ ਲੈਣਾ। ਮੈਨੂੰ ਆਹ ਕੀ ਜਾਇਦਾਦਾਂ ਨੂੰ ਕੀ ਕਰਨਾ? ਮੈਂ ਆਪਣੇ ਬੱਚੇ ਵਿੱਚ ਕਿੰਨਾ ਕੁਝ ਕੀਤਾ ਸਟਰਗਲ। ਸ਼ਰਮ ਹੀ ਨਹੀਂ ਆਉਂਦੀ ਲੋਕਾਂ ਨੂੰ, ਕਿਰਪਾਨਾਂ ਛੋਟੀਆਂ ਇੰਜ ਕੱਢਦੇ ਜਿਵੇਂ ਇਨਸਾਨ ਦੀ ਕੋਈ ਕਦਰ ਹੀ ਨਹੀਂ ਹੁੰਦੀ ਹੈਗੀ। ਪੈਸੇ ਵੱਖਰੇ ਕੱਢ ਕੇ ਲੈ ਗਏ ਅਸੀਂ, ਮਿਹਨਤ ਨਾਲ ਇੰਨੀ ਤਰ੍ਹਾਂ ਜੋੜੇ ਪੈਸੇ ਬੜੇ। ਮੈਂ ਕਿਹਾ ਭਰਾ ਮੈਨੂੰ ਮਕਾਨ ਬਣਾ ਲੈਣ ਦੇ, ਪੈਸੇ ਥੋੜੇ ਦਾ। ਮੈਂ ਵਿਚਾਰੇ ਉਹਦੇ ਕੋਲ ਮੰਗੇ ਹੋਣਾ, ਮੇਰੇ ਆਪਣੇ ਪੈਸੇ ਥੋੜੇ। ਬਿਆਨਾ ਮਕਾਨ ਵਿਕਿਆ, ਬਿਆਨਾ ਲਿੱਤਾ, ਸਾਰਾ ਕੁਝ ਸੇਲ ਸਾਰਾ ਵਿਚਾਰੇ ਨੇ ਤੋੜ ਤਾੜ ਕੇ ਰੱਖ ਦਿੱਤਾ। ਮੈਂ ਕਿੱਥੋਂ ਬਣਾਉਣਾ ਮਕਾਨ ਹੁਣ ਸਾਹਮਣੇ ਹੈ? ਹੋਰ ਥੋੜੇ ਦਿਨਾਂ ਨੂੰ ਮੈਨੂੰ ਖਾਲੀ ਕਰਨਾ ਪੈਣਾ ਉਹ ਵਾਲਾ ਮਕਾਨ। ਹੈ ਨਾ ਜਦੋਂ ਜਦੋਂ ਪੀਸੀਆਰ ਗੱਡੀ ਆਈ ਹੈ ਨਾ, ਉਦੋਂ ਆਹ ਆਹ ਚੀਜ਼ਾਂ ਤੋਂ ਸੁੱਟ ਕੇ ਚਲ ਗਏ।
ਹਾਂਜੀ।
ਆਹ ਵੇਖੋ, ਆਹ ਟੁੱਟ ਗਿਆ, ਆਹ ਜਿਹੜਾ ਆਹ ਟੁੱਟ ਗਿਆ ਇਹਨਾਂ ਦਾ ਹੈ। ਆਹ ਸਰੀਏ ਸੁਰੀਆ ਸਭ ਪਤਾ ਨਹੀਂ ਕੀ ਕੀ ਲੈ ਕੇ ਆਏ ਸੀ ਉਹ ਹਥਿਆਰ, ਤਲਵਾਰਾਂ ਤਲਵਾਰਾਂ ਜੀਆਂ, ਨੰਗੀਆਂ ਤਲਵਾਰਾਂ ਲੈ ਕੇ ਆਏ ਆ। ਆਹ ਵੇਖੋ, ਆਹ ਕੀ ਚੀਜ਼ ਹੈ। ਸਾਨੂੰ ਮੈਨੂੰ ਕੱਲੀ ਨੂੰ ਪਏ ਆ ਘਰ ਦੇ ਵਿੱਚ, ਮੈਨੂੰ ਕੱਲੀ ਨੂੰ ਪਏ। ਮੇਰਾ ਨਾਮ ਹਰਪ੍ਰੀਤ ਕੌਰ ਹੈ, ਮੈਂ ਤਰਨ ਤਾਰਨ ਰੋਡ ਮਰਬੇ ਵਾਲੀ ਗਲੀ 'ਚ ਰਹਿੰਦੀ ਹਾਂ। ਮੇਰੇ ਨਾ ਅ, ਮਕਾਨ ਆ ਸੇਲ ਹੋ ਚੁੱਕਿਆ ਅਤੇ ਉਹ ਮਕਾਨ ਸਾਹਮਣਾ ਪਲਾਟ ਮੈਂ ਲਿਆ ਹੋਇਆ। ਮੈਂ ਨੀਹਾਂ ਕਰਾਉਣ ਵਾਸਤੇ ਨਾ ਸਮਾਨ ਮਟੀਰੀਅਲ ਮੰਗਵਾਇਆ ਅਤੇ ਟਰਾਲੀ ਲੰਘਣੀ ਸੀ ਮੇਰੇ ਅ, ਸਾਹਮਣੇ ਦੇ ਬੂਹੇ ਤੋਂ, ਤਾਂ ਖਾਲੀ ਟਰਾਲੀ ਲੰਘਣੀ ਸੀ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇੰਝ ਕਰੋ ਗੁਆਂਢੀਆਂ ਨੂੰ, ਮੈਂ ਕਿਹਾ ਆਪਣੀ ਐਕਟਿਵਾ ਪਰੇ ਕਰ ਲਓ, ਅਤੇ ਟਰਾਲੀ ਵਾਲਾ ਕਹਿੰਦਾ ਮੇਰੀ ਟਰਾਲੀ ਲੰਘਵਾ ਦਿਓ। ਮੈਂ ਕਿਹਾ ਭਾਅ ਜੀ ਟਰਾਲੀ ਪਰੇ ਅ, ਲੰਘਣੀ ਹੈ ਅਤੇ ਤੁਸੀਂ ਆਪਣੀ ਐਕਟਿਵਾ ਪਰੇ ਕਰ ਲਓ। ਉਹਨਾਂ ਨੇ ਕੀ ਕੀਤਾ, ਆਪਣੀ ਐਕਟਿਵਾ ਕਹਿੰਦੇ ਅਸੀਂ ਇੱਥੇ ਲਾਉਣੀ, ਸਾਡੇ ਸਾਡੀਆਂ ਹੋਦੀਆਂ ਵਿੱਚ ਥੱਲੇ ਤੇ ਪੈਪ ਹੈਗੀ ਟੁੱਟ ਜਾਣੀ, ਅਸੀਂ ਨਹੀਂ ਪੈ ਸਾਈਡ 'ਤੇ ਕਰਨੀ।
ਆਹ ਚੱਕਰ ਹੋਇਆ। ਇੰਨੀ ਗੱਲ ਤੋਂ ਉਹਨਾਂ ਨੇ ਗਾਲ ਮੰਦਾ ਕੱਢਿਆ। ਮੈਂ ਉਹਨਾਂ ਨੂੰ ਕਿਹਾ, ਭਾਜੀ, ਇੱਥੋਂ ਨਿਕਲਣੀ ਹੈ।
ਇਹ ਕਦੋਂ ਦੀ ਗੱਲ ਇਹ ਕਦੋਂ ਇਹ ਕਦੋਂ ਦੀ ਗੱਲ ਹੁਣ
ਇਹ ਡੇਢ ਦੋ ਮਹੀਨੇ ਹੋ ਗਏ ਗੱਲ ਨੂੰ ਭਾਜੀ। ਘੱਲੂਘਾਰੇ ਤੇ ਮੈਂ ਰਿਪੋ- ਅਹ ਥਾਣੇ ਬੀ ਡਿਵੀਜ਼ਨ 'ਚ ਆਪਣੀ ਉਹ ਵੀ ਦਿੱਤੀ ਹੋਈ, ਦਰਖਾਸਤ ਵੀ ਦਿੱਤੀ ਆ ਤੇ ਸੁਣਵਾਈ ਨਹੀਂ ਹੋਈ ਮੇਰੀ।
ਇਹ ਜਿਹੜੀ ਤੋੜ ਭੰਨ ਕੀਤੀ ਇਹ ਕਦੋਂ ਦੀ ਗੱਲ ਹੈ ਜੀ?
ਇਹ ਪਰਸੋਂ ਰਾਤ ਨੂੰ ਹੋਈ ਆ। ਪਰਸੋਂ ਰਾਤ ਦ- ਸਵਾ ਦਸ ਵਜੇ ਤੋਂ ਲੈ ਕੇ ਢਾਈ ਤਿੰਨ ਵਜੇ ਤੱਕ ਇਹ ਕਾਂਡ ਚੱਲਦਾ ਰਿਹਾ, ਕਿਉਂਕਿ ਪੁਲਿਸ ਵਾਲਿਆਂ, ਪੀਸੀਆਰ ਵਾਲਿਆਂ ਨੂੰ ਮੈਂ ਬੁਲਾਇਆ, ਜਦੋਂ ਆਏ ਆ ਨਾ, ਉਨੀ ਦੇਰ ਨੂੰ ਉਹ ਬੰਦੇ ਫੇਰ ਭੱਜ ਗਏ।
ਹਾਂਜੀ, ਕਿੰਨੇ ਕੁ
ਕਾਂਡ ਆਪਣਾ ਕਰਕੇ ਕੋਠੇ ਤੇ ਆ ਗਏ ਮੇਰੇ, ਆ ਬੂਹਾ ਬਾਹ ਸਾਰਾ ਮੇਰਾ ਤੋੜ ਕੇ, ਲੋਹੇ ਦਾ ਗੇਟ ਗੂਟ ਸਾਰਾ।
ਕਿੰਨੇ ਕੁ ਮੁੰਡੇ ਆਏ ਸੀ ਜਿਨ੍ਹਾਂ ਨੇ
ਇਹ ਘੱਟ ਤੋਂ ਘੱਟ ਪੰਦਰਾਂ ਕੁ ਚੌਦਾਂ ਪੰਦਰਾਂ ਮੁੰਡੇ ਹੈਗੇ ਸੀ ਗਿਣਤੀ ਦੇ।
ਉਹਨਾਂ ਕੋਲ ਹਥਿਆਰ ਵਗੈਰਾ ਵੀ ਸੀ?
ਕਈਆਂ ਨੇ ਕਿਰਪਾਨਾਂ, ਤੇਜ਼ਧਾਰ ਤਲਵਾਰਾਂ ਜੀਆਂ ਹਥਿਆਰ, ਬੇਸਬਾਲ ਆਹ ਵੇਖੋ ਪਏ ਹੋਏ, ਬੇਸਬਾਲ ਪਏ ਹੋਏ ਹੈਂ, ਤੇ ਇਹ ਹਥਿਆਰ ਸਭ ਫੜੇ ਹੋਏ ਸੀ ਉਹਨਾਂ ਨੇ। ਇਹਨਾਂ ਨੇ ਸਾਡੇ ਅੰਦਰ ਕੋਠੇ ਤੇ ਆਣ ਕੇ ਨਾ ਅੰਦਰ ਅਲਮਾਰੀ ਸਾਰੀ ਤੋੜ ਗਏ ਆ, ਲੋਕਰ ਸਾਰਾ ਤੋੜ ਗਏ ਆ। ਮੇਰੇ ਪੈਸੇ ਉਹਦੇ ਵਿੱਚ, ਮੈਂ ਮਕਾਨ ਦੇ ਮੇਰੇ ਸੇਲ ਹੋਏ ਸੀਗੇ ਤੇ ਪਲਾਟ ਵਿਕਿਆ ਵਾ ਤੇ ਪਲਾਟ ਬਿਆਨਾ ਬਿਆਨਾ ਤੇ ਮੇਰਾ ਹੈਗਾ ਮਕਾਨ ਤੇ ਬਿਆਨਾ ਵਿਕ ਗਿਆ ਤੇ ਬਗਾਨੇ ਦੇ ਉੱਤੇ ਮੇਰਾ ਨਾ ਪੰਜ ਲੱਖ ਰੁਪਈਆ, ਤਿੰਨ ਲੱਖ ਭਰਾ ਕੋ ਫੜਿਆ ਸੀ ਤੇ ਦੋ ਲੱਖ ਰੁਪਏ ਮੇਰਾ ਆਪਣਾ ਬਿਆਨੇ ਦਾ ਆਇਆ ਹੋਇਆ ਸੀਗਾ। ਮੈਂ ਉਹ ਜਿਹੜੇ ਆ ਨਾ, ਇਹਨਾਂ ਨੇ ਆਪਣਾ ਸਾਰਾ ਕੰਮ ਖਰਾਬ ਕਰਤਾ ਮੇਰਾ। ਇਹ ਨਾ ਪਤਾ ਕੀ ਗੱਲ, ਹਸਬੈਂਡ ਨਹੀਂ ਹੈਗੇ ਮੇਰੇ, ਪੈਸੇ ਬਾਹ ਪਲਾਟ ਸੇਲ ਕਰਕੇ ਮੈਂ ਕੀਤਾ। ਮੇਰੇ ਮੇਰਾ ਹਸਬੈਂਡ ਨਹੀਂ ਗੇ, ਮੇਰਾ ਬ- ਬੱਚਾ ਅਠਾਰਾਂ ਸਾਲਾਂ ਦਾ, ਉਹ ਵੀ ਅੱਠ ਤਰੀਕ ਤੋਂ ਪਿਛਲੇ ਮਹੀਨੇ ਡੇਢ ਮਹੀਨਾ ਉੱਥੇ ਭਰਤੀ ਤੇ ਲਾ ਆਇਆ ਵਾ। ਇਹ ਛੱਤੀਸਗੜ੍ਹ ਗਿਆ ਸੀਗਾ। ਤੁਸੀਂ ਭਰਤੀਆਂ ਵੇਖ ਸਕਦੇ ਹੋ। ਬਾਰਾਂ ਤਰੀਕ ਨੂੰ ਦੁਪਹਿਰੇ ਨੇਵੀ ਦੀ ਭਰਤੀ ਚੰਡੀਗੜ੍ਹ ਵੀ ਦੇ ਕੇ ਆਇਆ, ਬਾਰਾਂ ਵਜੇ ਚੰਡੀਗੜ੍ਹੋਂ ਆਇਆ। ਡੇਢ ਮਹੀਨੇ ਬਾਅਦ ਮੇਰਾ ਘ- ਬੇਟਾ ਆਇਆ ਅਠਾਰਾਂ ਸਾਲ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਤੁਹਾਡੇ ਵੱਲੋਂ ਕੀਤੀ?
ਪੁਲਿਸ ਵਾਲਿਆਂ ਨੂੰ ਕੰਪਲੇਂਟ ਮੈਂ ਘੱਲੂਘਾਰੇ ਤੇ ਵੀ ਕੀਤੀ ਆ, ਉਹਦੀ ਦਰਖਾਸਤ ਦੀ ਫੋਟੋਕਾਪੀ ਵੀ ਹੈਗੀ ਆ ਮੇਰੇ ਕੋਲ। ਉਹਨਾਂ ਨੇ ਉਦੋਂ ਵੀ ਕੁਛ ਨਹੀਂ ਕੀਤਾ ਤੇ ਉਦੋਂ ਮੈਨੂੰ ਘਰ ਆਣ ਕੇ ਕਹਿ ਕੇ, ਵੇਖੋ ਤੁਹਾਡੇ ਬੱਚੇ ਨੇ ਭਰਤੀ ਕਰਨੀ ਹੈ, ਤੁਸੀਂ ਇੰਝ ਕਰੋ, ਇਹਨੂੰ ਛੱਡ ਦਿਓ ਗੱਲ ਨੂੰ। ਮੈਂ ਉਦੋਂ ਵੀ ਛੱਡਤੀ ਇਹਨਾਂ ਦੇ ਕਹਿਣ ਤੇ। ਹੁਣ ਇਹਨਾਂ ਨੂੰ ਆਹ ਜਿੰਨਾ ਕਾਂਡ ਕਰ ਗਏ, ਮੇਰੇ ਘਰੋਂ ਪੈਸਾ ਲੁੱਟ ਕੇ ਸਾਰਾ ਲੈ ਗਏ ਆ। ਜਿੰਨਾ ਮੇਰਾ ਹੈਗਾ ਸੀ ਗਹਿਣਾ, ਇੱਕ ਉਹ ਮੁੰਦਰੀ ਤੇ ਇੱਕ ਚੈਨੀ ਸੀਗੀ, ਉਹ ਸਭ ਲੈ ਗਏ ਆ। ਤੇ ਉੱਤੋਂ ਇਹ ਹੈ ਕਿ ਉੱਤਰਲੀ ਸਾਰੀ ਚੀਜ਼ਾਂ ਮੇਰੀਆਂ ਤੋੜ ਭੰਨ ਕਰਕੇ ਚਲ ਗਏ ਆ। ਤੇ ਮੰਗ ਇਹ ਆ ਕਿ ਹਾਲੀ ਵੀ ਕਹੀ ਜਾਂਦੇ ਕਿ ਸੱਤ ਇਕਵੰਜਾ ਸਾਡੇ ਤੇ ਚੱਲਦੀ ਪਈ ਆ ਤੇ ਤਿੰਨ ਸੌ ਦੋ ਸਾਡੇ ਤੇ ਹੋਰ ਵੀ ਹੋ ਜੂਗੀ ਤਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੁਣ ਕੀ ਮੰਗ ਕੀ ਕਰਦੇ ਜੀ?
ਪਰ ਮੈਂ ਆਪਣਾ ਬੱਚਾ ਥੋੜ੍ਹੀ ਮਾਰਨਾ, ਮੇਰਾ ਇੱਕੋ ਇੱਕ ਬੱਚਾ ਜੇ, ਮੇਰਾ ਅ, ਬੰਦਾ ਨਹੀਂ ਸਿਰ ਤੇ ਹੈਗਾ।
ਕੀ ਸਮ
ਆਮ ਲੋ- ਲੋਕਾਂ ਦੀ ਸੁਣਵਾਈ ਹੈਗੀ ਨਹੀਂ ਹੈ। ਮੈਂ ਤੇ ਐਸਐਚਓ ਸਰ ਕੋ ਵੀ ਹੋਈ ਆ, ਏਐਸਆਈ ਕੋ ਵੀ ਹੋਈ ਆ, ਏਐਸਆਈ ਦੇ ਸਕਰੀਨਸ਼ਾਟ ਹੈਗੇ ਆ। ਰਾਤੀ ਮੈਂ ਜਿਸ ਟਾਈਮ ਤੇ ਮੈਂ ਇਹਨਾਂ ਗੁੰਡਿਆਂ ਨਾਲ ਘਿਰੀ ਪਈ ਸੀ ਨਾ, ਉਸ ਟਾਈਮ ਤੇ ਉਹਨਾਂ ਨੂੰ ਫੋਨ ਕੀਤਾ ਵੀ ਆ ਜਾਓ, ਸਾਨੂੰ ਘਰੋਂ ਬਾਹਰ ਕੱਢ ਕੇ ਮੇਰੇ ਪੇਕਿਆਂ ਘਰ ਮੈਨੂੰ ਪਹੁੰਚਾ ਦਿਓ, ਪਰ ਉਹ ਕੀ ਉਹ ਨਹੀਂ ਆਏ। ਉਹਨਾਂ ਦੇ ਫੋਨ ਉਹਨਾਂ ਨੇ ਫੋਨ ਚੁੱਕਿਆ ਨਹੀਂ, ਬਿਲਕੁਲ ਨਹੀਂ ਫੋਨ ਚੁੱਕਿਆ ਉਹਨਾਂ ਨੇ। ਇੱਥੋਂ ਤੱਕ ਕਿ ਮੇਰਾ ਮੁੰਡਾ ਬਾਅਦ ਚ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇੰਝ ਕਰੋ, ਭਰਾ ਦੇ ਦੋਸਤਾਂ ਨੂੰ ਨਾਲ ਲੈ ਕੇ ਮੁੰਡੇ ਨੂੰ ਭੇਜਿਆ, ਮੈਂ ਕਿਹਾ ਤੁਸੀਂ ਇੰਝ ਕਰੋ, ਰਾਹੁਲ ਨਾਲ ਹੀ ਲੈ ਕੇ ਆ ਇਹਨਾਂ ਨੂੰ। ਨਾਲ ਲੈ ਕੇ ਉੱਥੇ ਜਾ ਕੇ ਆਂਦੇ ਆ, ਜਦੋਂ ਇਹ ਆਉਂਦੇ ਸੀ ਉਦੋਂ ਉਹ ਭੱਜ ਜਾਂਦੇ ਸੀ ਤੇ ਨਾਲ ਹੀ ਉਹਨਾਂ ਨੇ ਕਹਿਤਾ ਕਿ ਕਹਿੰਦੇ ਤੇਰੇ ਮੁੰਡੇ ਦਾ ਸਿਰ ਥੋੜ੍ਹੀ ਪਾਟਿਆ ਜਿਹੜਾ ਅਸੀਂ ਅੰਦਰ ਆ ਜਾਈਏ।
ਕਿੰਨੇ ਕੁ ਜਾਣੇ?
ਚੌਦਾਂ ਪੰਦਰਾਂ ਮੁੰਡੇ ਬੰਦੇ ਹੈਗੇ ਸੀਗੇ।
ਉਹਨਾਂ ਕੋਲ ਹਥਿਆਰ ਹਥਿਊਰ ਦਾਤਰ ਦੂਤਰ?
ਹਥਿਆਰ ਬਹੁਤ ਜ਼ਿਆਦਾ ਤਿੱਖੇ ਤੇ ਤੇਜ਼ ਤਲਵਾਰਾਂ ਹਥਿਆਰ। ਵੀਡੀਓ ਦੇ ਵਿੱਚ ਮੇਰੇ ਕੋਲ ਵੀਡੀਓ ਹੈਗੀ, ਵੀਡੀਓ ਵੇਖੇ, ਵੀਡੀਓ ਦੇ ਵਿੱਚ ਆਹ ਪਤਾ ਲੱਗਦਾ ਪਿਆ ਕਿ ਅੰਦਰ ਵੜ ਕੇ ਉਹਨਾਂ ਨੇ ਰੋੜੇ ਵੱਟੇ ਇੰਨੇ ਚਲਾਏ ਆ, ਤੇਜ਼ ਤਲਵਾਰ ਹਥਿਆਰਾਂ ਨਾਲ ਆਏ ਹੋਏ ਆ।
ਇੱਕ ਇੱਥੇ ਵੀ ਛੱਟ ਗਿਆ?
ਸਾਰਾ ਗਲੀ ਗਵਾਂਢ ਨੂੰ ਪਤਾ।
ਇੱਥੇ ਵੀ ਛੱਟ ਕੇ ਦਾਤਰ ਕੋਈ ਇੱਥੇ?
ਹਾਂਜੀ, ਦਾਤਰ ਸੁੱਟ ਗਏ, ਬੇਸਬਾਲ ਸੁੱਟ ਕੇ, ਦੇ ਦਿਖਾਵਾਂ ਮੈਂ ਤੁਹਾਨੂੰ।